ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਜਲਦੀ ਹੀ ਪੰਜਾਬ ਦਾ ਪ੍ਰਧਾਨ ਬਦਲੇਗੀ। ਕਹਿੰਦੇ ਨੇ ਕਿ ਸਮੁੰਦਰ ਦੇ ਵਿੱਚ ਰਹਿ ਕੇ ਮਗਰਮੱਛ ਦੇ ਨਾਲ ਵੈਰ, ਇਹ ਮਹਿੰਗਾ ਸੌਦਾ ਪਿਆ ਹੈ Sunil Kumar jakhar ਨੂੰ। Sunil Kumar jakhar ਮੌਜੂਦਾ ਪ੍ਰਧਾਨ ਨੇ, ਹਾਲਾਂਕਿ ਜਿੰਨੀਆਂ ਵੀ ਜਿਮਨੀ ਚੋਣਾਂ ਹੋਈਆਂ ਨੇ ਇੱਕ ਵਾਰ ਵੀ ਚੋਣ ਪ੍ਰਚਾਰ ਨਹੀਂ ਕੀਤਾ ਗਿਆ। ਇਵਨ ਦੋ ਆਪਣਾ ਅਸਤੀਫਾ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਮੇਲ ਕਰ ਦਿੱਤਾ ਗਿਆ ਸੀ, ਭਾਈ ਮੈਂ ਐਜ਼ ਏ ਪ੍ਰਧਾਨਗੀ ਵਜੋਂ ਕੰਮ ਨਹੀਂ ਕਰਨਾ ਚਾਹੁੰਦਾ ਭਾਰਤੀ ਜਨਤਾ ਪਾਰਟੀ ਦੇ ਵਿੱਚ। ਲੇਕਿਨ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਗ੍ਰਹਿ ਮੰਤਰੀ ਨੂੰ ਮਿਲੇ Sunil Kumar jakhar, ਉਹਨਾਂ ਨੇ ਕਿਹਾ ਕਿ ਤੁਹਾਡਾ ਅਸੀਂ ਅਸਤੀਫਾ ਮਨਜ਼ੂਰ ਨਹੀਂ ਕਰਾਂਗੇ। ਲੇਕਿਨ ਹੁਣ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਵੀ ਸ਼ਸ਼ੋਪੰਜ ਵਿੱਚ ਪੈ ਗਈ ਹੈ ਕਿ Sunil Kumar jakhar ਸਾਡੇ ਹੱਕ ਵਿੱਚ ਬੋਲਣ ਦੀ ਬਜਾਏ ਆਮ ਆਦਮੀ ਪਾਰਟੀ ਅਤੇ ਪੰਜਾਬ ਦੇ ਹੱਕਾਂ ਦੇ ਨਾਲ ਖੜ ਗਏ ਨੇ। ਉਹਨਾਂ ਕਿਹਾ ਮੈਂ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਬਾਅਦ ਵਿੱਚ ਹਾਂ, ਪਹਿਲਾਂ ਮੈਂ ਗੱਲ ਕਰਾਂਗਾ ਪੰਜਾਬ ਦੇ ਹਕਲਾਕੀ ਹੱਕਾਂ ਦੀ, ਮੈਂ ਗੱਲ ਕਰਾਂਗਾ ਪੰਜਾਬ ਦੇ ਪਾਣੀਆਂ ਦੀ, ਮੈਂ ਗੱਲ ਕਰਾਂਗਾ ਪੰਜਾਬ ਦੇ ਪੰਜਾਬ ਦੇ ਕਿਸਾਨਾਂ, ਪੰਜਾਬ ਦੀ ਫਸਲਾਂ ਅਤੇ ਪੰਜਾਬ ਦੀ ਜਵਾਨੀ ਤੋਂ। ਉਹਨੇ ਕਿਹਾ ਮੈਂ ਪੰਜਾਬ ਦੇ ਵਿੱਚ ਰਹਿਣਾ ਹਾਂ, ਪੰਜਾਬ ਦੇ ਵਿੱਚ ਮੇਰੇ ਖੇਤ ਨੇ, ਜੇਕਰ ਅਸੀਂ ਇਵੇਂ ਹੀ ਹਰਿਆਣੇ ਨੂੰ ਪਾਣੀ ਦਿੱਤੀ ਗਏ ਤਾਂ ਫਿਰ ਸਾਡੀਆਂ ਫਸਲਾਂ ਨੂੰ ਪਾਣੀ ਕੌਣ ਦੇਊਗਾ? ਹਾਲਾਂਕਿ ਨਾਇਬ ਸਿੰਘ ਸੈਣੀ ਨੇ ਕਿਹਾ ਕਿ ਜੇਕਰ ਇਹਨਾਂ ਕੋਲ ਪਾਣੀ ਦੀ ਕਿੱਲਤ ਆਵੇਗੀ, ਪਾਣੀ ਡਾਈਵਰਟ ਕਰ ਦਿੱਤਾ ਜਾਵੇਗਾ। ਉਲਟੇ ਦਰਿਆ ਪਤਾ ਨਹੀਂ ਕਿਵੇਂ ਵਹਿੰਦੇ ਨੇ, ਨਾਇਬ ਸੈਣੀ ਨੂੰ ਇਸ ਦਾ ਹੋ ਸਕਦਾ ਹੈ ਤਜਰਬਾ ਹੋਵੇ। ਲੇਕਿਨ Sunil Kumar jakhar ਦੀ ਤਾਰੀਫ ਜਿਹੜੀ ਹੈ ਸਾਰੇ ਹੀ ਵੱਡੇ ਆਗੂਆਂ ਵੱਲੋਂ, ਖਾਸ ਕਰਕੇ ਪੰਜਾਬ ਦੇ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ ਕਿ Sunil Kumar jakhar ਨੇ ਭਾਰਤੀ ਜਨਤਾ ਪਾਰਟੀ ਦੇ ਨਾਲ ਜੱਗੋਂ ਤੇਰਵੀਂ ਕੀਤੀ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਬੈਠੇ, ਬਲਵਿੰਦਰ ਇੱਧਰ ਸੁਖਬੀਰ ਸਿੰਘ ਬਾਦਲ ਨਹੀਂ ਗਏ, ਬਲਵਿੰਦਰ ਸਿੰਘ ਭੂੰਦੜ ਗਏ, ਉਧਰੋਂ ਰਾਜਾ ਵੜਿੰਗ ਨਹੀਂ ਗਏ, ਰਾਣਾ ਗੁਰਜੀਤ ਵਰਗੇ ਹਾਜ਼ਰੀ ਲਵਾ ਕੇ ਆਏ। ਜਦੋਂ ਸਰਬ ਮੀਟਿੰਗ ਸੱਦੀ ਗਈ, ਖੁੱਲ੍ਹ ਕੇ ਬਲਵਿੰਦਰ ਸਿੰਘ ਭੂੰਦੜ ਅਤੇ Sunil Kumar jakhar ਬੋਲੇ। ਸੂਤਰ ਦੱਸਦੇ ਨੇ ਕਿ Sunil Kumar jakhar ਨੇ ਬੜਾ ਵੱਡਾ ਪੰਗਾ ਲੈ ਲਿਆ ਹੈ ਕਿ ਸਮੁੰਦਰ ਦੇ ਵਿੱਚ ਰਹਿ ਕੇ ਮਗਰਮੱਛ ਦੇ ਨਾਲ ਵੈਰ ਪਾ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਤੇ ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਪੰਜਾਬ ਦੇ ਹੱਕਾਂ ਦੀ ਤੇ ਪੰਜਾਬ ਦੇ ਪਾਣੀਆਂ ਦੀ ਗੱਲ ਕਰ ਰਿਹਾ ਹੈ Sunil Kumar jakhar। Even though Sunil Kumar jakhar ਨੇ ਕਿਹਾ ਹੈ ਕਿ ਪਾਣੀ ਇੱਕ ਬੂੰਦ ਵੀ ਐਕਸਟਰਾ ਨਹੀਂ ਦਿੱਤਾ ਜਾਵੇਗਾ।
Sunil Kumar Jakhar ਦੀ ਸੂਤਰ ਦੱਸਦੇ ਨੇ ਕਿ ਛੁੱਟੀ ਕੀਤੀ ਜਾ ਸਕਦੀ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਨੂੰ ਉਹ ਲੋਕ ਚਾਹੀਦੇ ਨੇ ਜਿਹੜੇ ਉਹਨਾਂ ਦੀ ਬੋਲੀ ਬੋਲਣ, ਜਿਹੜੇ ਉਹਨਾਂ ਦੇ ਕਹੇ ਉੱਤੇ ਚੱਲਣ, ਜੋ ਕੁਝ ਵੀ ਉਹ ਬੋਲਣ ਸਾਰਾ ਕੁਝ ਉਹ ਸਕ੍ਰਿਪਟਡ ਹੋਵੇ, ਉਹ ਲਿਖਿਆ ਹੋਇਆ ਹੋਵੇ। ਲੇਕਿਨ Sunil Kumar jakhar ਇੱਕ ਥਾਪੜ ਕੇ ਖੜ ਗਏ ਨੇ ਪੰਜਾਬ ਦੇ ਕਿਸਾਨਾਂ ਦੇ ਹੱਕ ਵਿੱਚ, ਪੰਜਾਬ ਦੇ ਪਾਣੀ ਦੇ ਹੱਕ ਵਿੱਚ। ਪੰਜਾਬ ਦੇ ਪਾਣੀ ਨੂੰ ਵੇਸਟ ਜਾਇਆ ਨਹੀਂ ਜਾਣ ਦਿੱਤਾ ਜਾਵੇਗਾ। ਸੂਤਰ ਦੱਸਦੇ ਨੇ ਕਿ ਹੁਣ ਜਿਹੜਾ ਸੂਬੇ ਦਾ ਪ੍ਰਧਾਨ ਹੈ, ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਵੱਲੋਂ ਬਦਲਿਆ ਜਾਵੇਗਾ।